ਰਸ਼ੀਆ ਦਾ ਡਾਕਟਰ ਕਹਿੰਦਾ। ਜੀ। ਕਹਿੰਦਾ ਵੀ ਸਾਡੇ ਦੇਸ਼ ਦੇ ਵਿੱਚ ਤਕਨੀਕ ਇੰਨੀ ਕੁ ਕਮਾਲ ਦੀ ਆ ਵੀ ਅਸੀਂ ਇੱਕ ਬੰਦੇ ਦਾ ਗੁਰਦਾ ਕੱਢਿਆ, ਦੂਜੇ ਦੇ ਪਾਤਾ ਤੇ ਹਫ਼ਤੇ ਬਾਅਦ ਉਹ ਬੰਦਾ 9 ਬਰ 9 ਹੋ ਕੇ ਤੇ ਨੌਕਰੀ ਲੱਭਣ ਲੱਗ ਪਿਆ। ਵਾਹ। ਦੂਜਾ ਕਹਿੰਦਾ, ਲੈ, ਇਹ ਤਾਂ ਕੁਛ ਵੀ ਨਹੀਂ, ਮੈਂ ਅਮਰੀਕਾ ਦਾ ਬਹੁਤ ਮਸ਼ਹੂਰ ਡਾਕਟਰ ਹਾਂ। ਜੀ। ਸਾਡੇ ਦੇਸ਼ ਦੇ ਵਿੱਚ ਇੰਨੀ ਕਮਾਲ ਦੀ ਤਰੱਕੀ ਆ ਵੀ ਅਸੀਂ ਇੱਕ ਬੰਦੇ ਦਾ ਦਿਲ ਕੱਢਿਆ, ਦੂਜੇ ਦੇ ਪਾਤਾ, ਉਹ ਤਿੰਨਾਂ ਕੁ ਦਿਨਾਂ ਬਾਅਦ ਹੀ 9 ਬਰ 9 ਹੋ ਗਿਆ। ਵਾਹ। ਤੇ ਉਹ ਨੌਕਰੀ ਲੱਭਣ ਲੱਗ ਪਿਆ।
ਕਿਆ ਬਾਤ ਹੈ।
ਤੀਜਾ ਸੀਗਾ ਕੋਈ ਜਾਪਾਨ ਦਾ। ਉਹ ਕਹਿੰਦਾ, ਇਹ ਤਾਂ ਕੱਖ ਵੀ ਨਹੀਂ। ਸਾਡੇ ਦੇਸ਼ ਦੇ ਵਿੱਚ ਅਸੀਂ ਇੱਕ ਬੰਦੇ ਦਾ ਖੋਪੜ ਖੋਲ੍ਹਿਆ, ਉਹਦੇ ਵਿੱਚ ਜੋ ਵੀ ਹੁੰਦੀਆਂ ਛੋਟੀਆਂ ਮੋਟੀਆਂ ਨਾੜਾਂ ਸਾਰੀਆਂ ਅਸੀਂ ਬਦਲੀਆਂ ਤੇ ਫਿਰ ਉਹ ਦੂਜੇ ਦਿਨ ਹੀ ਬੰਦਾ 9 ਬਰ 9 ਹੋ ਗਿਆ ਤੇ ਫਿਰ ਉਹ ਨੌਕਰੀ ਲੱਭਣ ਲੱਗ ਪਿਆ। ਫਿਰ ਆ ਗਈ ਵਾਰੀ ਭਾਰਤ ਦੇ ਡਾਕਟਰ ਦੀ।
ਚਲੋ।
ਕਹਿੰਦਾ ਵੀ ਲੈ, ਤੁਸੀਂ ਤਾਂ ਕੱਖ ਵੀ ਨਹੀਂ, ਜ਼ੀਰੋ ਆ, ਕਾਟਾ ਫੇਰਤਾ ਮੈਂ ਤੁਹਾਡੇ ਸਾਰਿਆਂ ਦੇ ਉੱਤੇ।
ਓ ਤੇਰੀ।
ਉਹ ਕਹਿੰਦੇ, ਉਹ ਕਿਵੇਂ?
ਹਾਂ।
ਕਹਿੰਦੇ ਵੀ ਅਸੀਂ 4.5 ਵਰ੍ਹੇ ਪਹਿਲਾਂ ਇੱਕ ਬੰਦਾ ਚੁਣਿਆ, ਉਹਨੂੰ ਪ੍ਰਧਾਨ ਮੰਤਰੀ ਬਣਾਇਆ, ਨਾ ਉਹਦੇ ਦਿਮਾਗ, ਨਾ ਉਹਦੇ ਦਿਲ, ਨਾ ਉਹਦੇ ਖੋਪੜ, ਹੁਣ ਸਾਰਾ ਦੇਸ਼ ਹੀ ਨੌਕਰੀ ਲੱਭਦਾ ਫਿਰਦਾ।